ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਸਾਡਾ ਵਿਸ਼ਾ ਹੈ ਪੰਜਾਬੀ ਨਿਬੰਧ, ਪੰਜਾਬੀ ਲੇਖ, ਵਿੱਦਿਆ ਦਾ ਵਪਾਰੀਕਰਨ। ਵਿੱਦਿਆ ਦਾ ਮੰਡੀ ਦੀ ਚੀਜ਼ ਬਣਨਾ। ਵਿੱਦਿਆ ਮਤਲਬ ਪੜ੍ਹਾਈ, ਸਟੱਡੀ। ਅੱਜ ਵਿੱਦਿਆ ਮੰਡੀ ਦੀ ਚੀਜ਼ ਬਣਦੀ ਜਾ ਰਹੀ ਹੈ। ਇਸ ਨੂੰ ਵਪਾਰ ਅਤੇ ਮੁਨਾਫਾ ਕਮਾਉਣ ਦਾ ਇੱਕ ਸਾਧਨ ਸਮਝਿਆ ਜਾਣ ਲੱਗਾ ਹੈ। ਵਿੱਦਿਆ ਮੰਡੀ ਦੀ ਚੀਜ਼ ਬਣਦੀ ਜਾ ਰਹੀ ਹੈ। ਇਸ ਨੂੰ ਵਪਾਰ ਅਤੇ ਲਾਭ ਕਮਾਉਣ ਦਾ ਸਾਧਨ ਮੰਨਿਆ ਜਾਣ ਲੱਗਾ ਹੈ। ਅੱਜ ਦੇ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਬਣਾ ਕੇ ਵੇਚ ਰਹੀਆਂ ਹਨ ਅਤੇ ਖਰੀਦਦਾਰ ਨੌਕਰੀ ਅਤੇ ਆਪਣੇ ਭਵਿੱਖ ਦੀ ਆਰਥਿਕ ਸੁਰੱਖਿਆ ਸਮਝਦੇ ਹੋਏ ਇਸ ਨੂੰ ਖਰੀਦ ਰਹੇ ਹਨ, ਜਦ ਕਿ ਵਿੱਦਿਆ ਜਾਂ ਪੜ੍ਹਾਈ ਵੇਚੀ ਜਾਣ ਵਾਲੀ ਵਸਤੂ ਨਹੀਂ ਹੈ ਅਤੇ ਨਾ ਹੀ ਕੇਵਲ ਇਸ ਨੂੰ ਨੌਕਰੀ ਅਤੇ ਆਰਥਿਕ ਸੁਰੱਖਿਆ ਦਾ ਆਧਾਰ ਸਮਝਣਾ ਚਾਹੀਦਾ ਹੈ। ਇਹ ਮਨੁੱਖ ਦਾ ਮਾਨਸਿਕ, ਆਤਮਿਕ, ਨੈਤਿਕ ਅਤੇ ਸਮਾਜਿਕ ਵਿਕਾਸ ਕਰਨ ਵਾਲੀ ਚੀਜ਼ ਹੈ। ਵਿੱਦਿਆ ਮਨੁੱਖ ਦਾ ਸਰਬਪੱਖੀ ਵਿਕਾਸ ਕਰਨ ਵਾਲੀ ਚੀਜ਼ ਹੈ, ਜਿਸ ਬਾਰੇ ਗੁਰਬਾਣੀ ਵਿੱਚ ਕਿਹਾ ਗਿਆ ਹੈ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਕਦੇ ਉਹ ਸਮਾਂ ਵੀ ਹੁੰਦਾ ਸੀ ਜਦੋਂ ਵਿੱਦਿਆ ਦੇਣ ਨੂੰ ਇੱਕ ਪਰ ਉਪਕਾਰ, ਇੱਕ ਭਲੇ ਦਾ ਕੰਮ ਸਮਝਿਆ ਜਾਂਦਾ ਸੀ ਅਤੇ ਵਿੱਦਿਆ ਦਾਤਾ ਨੂੰ ਗੁਰੂ ਵਰਗੇ ਪਵਿੱਤਰ ਸ਼ਬਦ ਦੇ ਨਾਲ ਨਿਵਾਜਿਆ ਜਾਂਦਾ ਸੀ ਅਤੇ ਉਹਦੀ ਪੂਜਾ ਕੀਤੀ ਜਾਂਦੀ ਸੀ। ਪਰ ਅੱਜ ਵਿੱਦਿਆ ਪਰ ਉਪਕਾਰ ਨਹੀਂ ਰਹੀ, ਸਗੋਂ ਮੰਡੀ ਤੇ ਮੁਨਾਫਾ ਕਮਾਉਣ ਦੀ ਵਸਤੂ ਬਣ ਚੁੱਕੀ ਹੈ। ਠੀਕ ਹੈ ਜੀ। ਪਹਿਲੇ ਸਮੇਂ ਦੇ ਵਿੱਚ ਕੀ ਸੀਗਾ? ਵਿੱਦਿਆ ਜਿਹੜੀ ਹੈਗੀ ਆ ਦੇਣੀ, ਉਹਨੂੰ ਇੱਕ ਭਲਾਈ ਦਾ ਕੰਮ, ਇੱਕ ਚੰਗਾ ਕੰਮ, ਇੱਕ ਪਰਉਪਕਾਰ ਸਮਝਿਆ ਜਾਂਦਾ ਸੀ ਅਤੇ ਜਿਹੜਾ ਸਾਨੂੰ ਵਿੱਦਿਆ ਦਿੰਦਾ ਸੀ ਉਹਨੂੰ ਅਸੀਂ ਗੁਰੂ ਦੀ ਉਪਾਧੀ ਦੇ ਨਾਲ ਨਿਵਾਜਦੇ ਸੀ, ਗੁਰੂ ਦੀ ਪੂਜਾ ਕੀਤੀ ਜਾਂਦੀ ਸੀ। ਪਰ ਅੱਜ ਜਿਹੜਾ ਸਮਾਂ ਆ ਗਿਆ ਹੈਗਾ ਆ, ਉਹਦੇ ਵਿੱਚ ਵਿੱਦਿਆ ਕੀ ਹੈਗੀ ਆ, ਉਹ ਇੱਕ ਵਪਾਰਕ ਸੌਦਾ ਬਣ ਗਈ ਹੈ। ਜਿਹੜੇ ਵੱਡੇ ਵੱਡੇ ਕਾਲਜ ਆ, ਸਕੂਲ, ਯੂਨੀਵਰਸਿਟੀਆਂ ਆ, ਉਹ ਵਿੱਦਿਆ ਵੇਚ ਰਹੀਆਂ ਆ ਅਤੇ ਖਰੀਦਦਾਰ ਕੌਣ ਆ? ਅਸੀਂ ਲੋਕ, ਜੋ ਅਸੀਂ ਸੋਚਦੇ ਹਾਂ ਕਿ ਵਿੱਦਿਆ ਪੜ੍ਹ ਕੇ ਅਸੀਂ ਵਧੀਆ ਨੌਕਰੀਆਂ ਲੈ ਲਵਾਂਗੇ ਜਾਂ ਸਾਡੇ ਭਵਿੱਖ ਦੇ ਵਿੱਚ ਅਸੀਂ ਕੋਈ ਆਰਥਿਕ ਸੁਰੱਖਿਆ ਸਾਨੂੰ ਮਿਲ ਜਾਏਗੀ।
ਇਸ ਕਰਕੇ ਗੁਰਬਾਣੀ ਦੇ ਵਿੱਚ ਵੀ ਇਹ ਕਿਹਾ ਗਿਆ ਸੀ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਪਰ ਅੱਜ ਦਾ ਜੋ ਸਮਾਂ ਆ ਗਿਆ ਹੈ, ਉਹ ਵਿੱਦਿਆ ਪਰਉਪਕਾਰੀ ਨਹੀਂ ਰਹੀ, ਸਗੋਂ ਉਹ ਮੰਡੀ ਤੇ ਮੁਨਾਫਾ ਕਮਾਉਣ ਦੀ ਵਸਤੂ ਬਣ ਚੁੱਕੀ ਹੈ। ਵਿੱਦਿਆ ਦੇ ਵਪਾਰੀਕਰਨ ਦਾ ਆਰੰਭ ਕਿੱਦਾਂ ਹੋਇਆ? ਅੱਧੀ ਕੁ ਸਦੀ ਪਹਿਲਾਂ ਸਾਡੇ ਆਲੇ ਦੁਆਲੇ ਸਰਕਾਰੀ ਸਕੂਲਾਂ ਅਤੇ ਕਾਲਜਾਂ ਤੋਂ ਇਲਾਵਾ ਸਮਾਜ ਸੇਵਾ ਦੇ ਉੱਚੇ ਆਦਰਸ਼ਾਂ ਨੂੰ ਲੈ ਕੇ ਕਾਇਮ ਹੋਈਆਂ ਵਿੱਦਿਅਕ ਸੰਸਥਾਵਾਂ ਦੁਆਰਾ ਜਿਹੜੇ ਸਥਾਪਿਤ ਕੀਤੇ ਗਏ ਹੈਗੇ ਆ ਪ੍ਰਾਈਵੇਟ ਸਕੂਲ ਅਤੇ ਕਾਲਜ, ਇਹ ਵਿੱਦਿਆ ਦੇ ਪਸਾਰ ਵਿੱਚ ਬਹੁਤ ਸਾਰਥਕ ਹਿੱਸਾ ਪਾਉਂਦੇ ਆ ਰਹੇ ਹਨ। ਅਤੇ ਸਾਡੀ ਜਿਹੜੀ ਕੇਂਦਰੀ ਸਰਕਾਰ ਆ, ਪ੍ਰਦੇਸ਼ਕ ਸਰਕਾਰਾਂ ਆ ਅਤੇ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਵਰਗੀਆਂ ਸੰਸਥਾਵਾਂ ਉਹਨਾਂ ਦੀ ਆਰਥਿਕ ਸਹਾਇਤਾ ਲਈ ਮੋਢਾ ਢੋਂਦੀਆਂ ਹੋਈਆਂ ਗ੍ਰਾਂਟਾਂ ਜਾਰੀ ਕਰਦੀਆਂ ਆ ਅਤੇ ਉਹਨਾਂ ਦੇ ਵਿੱਦਿਅਕ ਨਜ਼ਾਰਾ ਨੂੰ ਆਪਣੀ ਨਜ਼ਰ ਹੇਠ ਰੱਖਦਿਆਂ ਹੋਇਆਂ ਵਿੱਦਿਅਕ ਵਾਤਾਵਰਨ ਨੂੰ ਨਿਯੰਤਰਣ ਹੇਠ ਰੱਖਦੀਆਂ ਆ। ਅਧਿਆਪਕਾਂ, ਵਿਦਿਆਰਥੀਆਂ, ਨਾਨ ਟੀਚਿੰਗ ਸਟਾਫ ਦੇ ਹਿੱਤ ਦੀ ਰਾਖੀ ਲਈ ਆਪਣੇ ਦਿਸ਼ਾ ਨਿਰਦੇਸ਼ ਜਾਰੀ ਕਰਦੀਆਂ ਰਹਿੰਦੀਆਂ। ਉਸ ਸਮੇਂ ਕਮਜ਼ੋਰ ਅਤੇ ਆਪਣੇ ਕਿਸੇ ਵਿਸ਼ੇ ਨੂੰ ਉਚੇਚੇ ਤੌਰ 'ਤੇ ਸਮਝਣ ਲਈ ਅਧਿਆਪਕਾਂ ਤੋਂ ਟਿਊਸ਼ਨ ਦੀ ਸਹਾਇਤਾ ਲਈ ਜਾਂਦੀ ਸੀ। ਪਰ ਅੰਗਰੇਜ਼ੀ ਵਿੱਦਿਆ ਪ੍ਰਣਾਲੀ ਜੋ ਅੱਜ ਤੱਕ ਸਿਰ ਉੱਤੇ ਸਵਾਰ ਹੈ, ਉਹਨੇ ਵਿੱਦਿਆ ਨੂੰ ਨੌਕਰੀ ਨਾਲ ਜੋੜ ਦਿੱਤਾ ਹੈ ਅਤੇ ਨਾਲ ਹੀ ਅੰਗਰੇਜ਼ੀ ਦੀ ਪੜ੍ਹਾਈ ਕਰਨ ਨੂੰ ਲਾਜ਼ਮੀ ਬਣਾ ਦਿੱਤਾ ਹੈ, ਤਾਂ ਜੋ ਹਰ ਕੋਈ ਅੰਗਰੇਜ਼ੀ ਜਾਂ ਹਿਸਾਬ ਅਤੇ ਸਾਇੰਸ ਦੇ ਵਿਸ਼ੇ ਪੜ੍ਹ ਕੇ ਕਿਸੇ ਛੋਟੇ ਮੋਟੇ ਦਫ਼ਤਰੀ ਕੰਮ ਦੀ ਸਿਖਲਾਈ ਪ੍ਰਾਪਤ ਕਰਕੇ ਨੌਕਰੀ ਪ੍ਰਾਪਤ ਕਰਨ ਸਕੇ ਅਤੇ ਇਸ ਦੌੜ ਵਿੱਚ ਸਾਰੇ ਹੀ ਲੋਕ ਸ਼ਾਮਲ ਹੋ ਚੁੱਕੇ ਹਨ। ਇਸ ਦੇ ਨਾਲ ਹੀ ਪੜ੍ਹਾਈ ਦੇ ਵਿੱਚ ਜਿਹੜੇ ਕਮਜ਼ੋਰ ਆ ਜਾਂ ਫੇਲ ਹੋਏ ਵਿਦਿਆਰਥੀ ਆ ਅਤੇ ਜਿਹੜੇ ਉਹ ਲੋਕ ਅੰਗਰੇਜ਼ੀ ਭਾਸ਼ਾ ਨੂੰ ਨਹੀਂ ਜਾਣਦੇ, ਉਹਨਾਂ ਨੂੰ ਆਪਣਾ ਭਵਿੱਖ ਧੁੰਦਲਾ ਨਜ਼ਰ ਆਉਣ ਲੱਗਾ ਆ ਅਤੇ ਉਹ ਸਮਝਦੇ ਆ ਕਿ ਅੰਗਰੇਜ਼ੀ ਤੋਂ ਬਿਨਾਂ ਉਹਨਾਂ ਦਾ ਜੀਵਨ ਨਮੋਸ਼ੀ ਭਰਿਆ ਬੀਤੇਗਾ। ਇਸ ਸਥਿਤੀ ਨੂੰ ਦੇਖ ਕੇ ਕੁਝ ਉੱਦਮੀਆਂ ਨੇ ਪੈਸਾ ਕਮਾਉਣ ਦੀ ਭਾਵਨਾ ਤੋਂ ਪ੍ਰੇਰਿਤ ਹੋ ਕੇ ਪ੍ਰਾਈਵੇਟ ਸਕੂਲ ਕਾਲਜ ਖੋਲ੍ਹੇ, ਫੇਲਾਂ ਨੂੰ ਪਾਸ ਕਰਾਉਣ ਅਤੇ ਨੌਜਵਾਨਾਂ ਨੂੰ ਅੰਗਰੇਜ਼ੀ ਸਿਖਾਉਣ ਦਾ ਝਾਂਸਾ ਦੇ ਕੇ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਅਤੇ ਨਾਲ ਹੀ ਮੋਟੀਆਂ ਰਕਮਾਂ ਵਸੂਲਣੀਆਂ ਸ਼ੁਰੂ ਕਰ ਦਿੱਤੀਆਂ। ਅਧਿਆਪਕਾਂ ਦੇ ਪੱਲੇ ਉਹ ਨਾ ਪਾਤਰ ਪੈਸੇ ਹੀ ਪਾਉਂਦੇ ਆ। ਇਹਦੇ ਨਾਲ ਹੀ ਸਾਡੀ ਗੁਲਾਮ ਜ਼ਹਿਨੀਅਤ ਅਤੇ ਅੰਗਰੇਜ਼ੀ ਭਾਸ਼ਾ ਅਤੇ ਰਹਿਣੀ ਸਹਿਣੀ ਨੇ ਸਾਡੀ ਖਿੱਚ ਦਾ ਫਾਇਦਾ ਉਠਾਇਆ ਆ। ਨਿੱਕੇ ਨਿੱਕੇ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਣ ਦੇ ਜਵਾਕ ਦਿਖਾਉਣ ਵਾਲੇ ਬਹੁਤ ਸਾਰੇ ਨਰਸਰੀ ਅਤੇ ਪ੍ਰਾਇਮਰੀ ਸਕੂਲ ਗਲੀ ਗਲੀ ਵਿੱਚ ਖੁੱਲ੍ਹ ਗਏ ਹਨ। ਹੌਲੀ ਹੌਲੀ ਅੰਗਰੇਜ਼ੀ ਮਾਧਿਅਮ ਵਾਲਾ ਇਹਨਾਂ ਸਕੂਲਾਂ ਅਤੇ ਪਬਲਿਕ ਹਾਈ ਸਕੂਲ ਅਤੇ ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਰੂਪ ਧਾਰਨ ਕਰ ਲਿਆ ਆ। ਆਪਣੇ ਨਾਮ ਦੀ ਪੈਠ ਬਣਨ ਦੇ ਕਾਰਨ ਇਹਨਾਂ ਸਕੂਲਾਂ ਨੇ ਚੁਣ ਚੁਣ ਕੇ ਬੱਚੇ ਦਾਖਲ ਕਰਨੇ ਸ਼ੁਰੂ ਕਰ ਦਿੱਤੇ ਅਤੇ ਦਾਖਲੇ ਲਈ ਤਰਲੋ ਮੱਛੀ ਹੋ ਰਹੇ ਬੱਚਿਆਂ ਦੇ ਮਾਪਿਆਂ ਤੋਂ ਉਹ ਮਨ ਮੰਨੇ ਦਾਨ, ਫੰਡ ਅਤੇ ਮੋਟੀਆਂ ਫੀਸਾਂ ਬਟੋਰਨ ਲੱਗ ਗਏ। ਇਸ ਦੇ ਨਾਲ ਹੀ ਮੈਡੀਕਲ, ਨਾਨ ਮੈਡੀਕਲ ਕਾਲਜਾਂ ਵਿੱਚ ਦਾਖਲੇ ਦੇ ਲਈ ਯੂਨੀਵਰਸਿਟੀਆਂ, ਪ੍ਰਦੇਸ਼ਕ ਸਕੂਲ ਆ ਜਿਹੜੇ ਬੋਰਡ ਆ, ਕੇਂਦਰੀ ਬੋਰਡ ਆ, ਇਹਨਾਂ ਦੁਆਰਾ ਮੁਕਾਬਲੇ ਦੀਆਂ ਪ੍ਰੀਖਿਆਵਾਂ ਸ਼ੁਰੂ ਕਰ ਦਿੱਤੀਆਂ ਗਈਆਂ।
ਜਿਨ੍ਹਾਂ ਦੀ ਤਿਆਰੀ ਲਈ ਭਿੰਨ-ਭਿੰਨ ਸਾਇੰਸ ਅਤੇ ਹਿਸਾਬ ਪੜ੍ਹਾਉਣ ਵਾਲੇ ਮਾਸਟਰ, ਪ੍ਰੋਫੈਸਰ, ਟਿਊਸ਼ਨਾਂ ਅਤੇ ਟੈਸਟਾਂ ਦੀਆਂ ਭਾਰੀਆਂ ਰਕਮਾਂ ਲੈ ਕੇ ਚੋਰੀ ਛਿਪੇ ਦਿਨ ਰਾਤ ਉਹ ਮੋਟੀਆਂ ਕਮਾਈਆਂ ਕਰਨ ਲੱਗੇ। ਸਮਾਂ ਪਾ ਕੇ ਭਿੰਨ-ਭਿੰਨ ਥਾਵਾਂ ਉੱਤੇ ਇਹਨਾਂ ਦੀ ਤਿਆਰੀ ਲਈ ਨਿਯਮਤ ਸੰਸਥਾਵਾਂ ਖੁੱਲ੍ਹ ਗਈਆਂ। ਇਸ ਤਰ੍ਹਾਂ ਕੁਝ ਉੱਦਮੀਆਂ ਦੇ ਵਿਅਕਤੀਗਤ ਯਤਨਾਂ ਨਾਲ ਵਿੱਦਿਆ ਦਾ ਵਪਾਰੀਕਰਨ ਜਿਹੜਾ ਖੂਬ ਵਧਣ ਫੁੱਲਣ ਲੱਗਾ। ਅਤੇ ਵਿੱਦਿਆ ਦੇ ਵਪਾਰੀਕਰਨ ਦਾ ਪਸਾਰ ਕਿਵੇਂ ਹੋਇਆ? ਪਿਛਲੇ ਵੀਹ ਕੁ ਸਾਲਾਂ ਤੋਂ ਸ਼ੁਰੂ ਹੋਏ ਵਿਸ਼ਵੀਕਰਨ ਦੇ ਦੌਰ ਵਿੱਚ ਸਾਡੀਆਂ ਸਰਕਾਰਾਂ ਨੇ ਬੱਚਿਆਂ ਅਤੇ ਨੌਜਵਾਨਾਂ ਨੂੰ ਵਿੱਦਿਆ ਦੇਣ ਦੀ ਆਪਣੀ ਜ਼ਿੰਮੇਵਾਰੀ, ਜਿਸ ਪ੍ਰਤੀ ਉਹ ਪਹਿਲਾਂ ਉਦਾਸੀਨ ਸੀਗੇ, ਉਹਨਾਂ ਤੋਂ ਬਿਲਕੁਲ ਹੀ ਕਿਨਾਰਾ ਕਰਨਾ ਸ਼ੁਰੂ ਕਰ ਦਿੱਤਾ ਹੈ। ਫਲਸਰੂਪ ਸਕੂਲਾਂ, ਕਾਲਜਾਂ ਨੂੰ ਦਿੱਤੀਆਂ ਜਾਣ ਵਾਲੀਆਂ ਗ੍ਰਾਂਟਾਂ ਹੌਲੀ ਹੌਲੀ ਬੰਦ ਕਰਨੀਆਂ ਪਈਆਂ ਅਤੇ ਨਾਲ ਹੀ ਰਿਟਾਇਰਮੈਂਟ ਦੇ ਸਿੱਟੇ ਵਜੋਂ ਖਾਲੀ ਹੋਈਆਂ ਅਸਾਮੀਆਂ ਨੂੰ ਭਰਨ ਲਈ ਨਵੇਂ ਅਧਿਆਪਕਾਂ ਅਤੇ ਪ੍ਰਾਧਿਆਪਕਾਂ ਦੀਆਂ ਸਰਕਾਰੀ ਗ੍ਰਾਂਟਾਂ ਦੇ ਅਧੀਨ ਨਿਯੁਕਤੀਆਂ ਉੱਤੇ ਪਾਬੰਦੀ ਲਾ ਦਿੱਤੀ। ਇਸ ਤੋਂ ਇਲਾਵਾ ਸਰਕਾਰ ਨੇ ਸਕੂਲ ਦੀਆਂ ਇਮਾਰਤਾਂ, ਫਰਨੀਚਰ, ਪ੍ਰਯੋਗਸ਼ਾਲਾਵਾਂ ਅਤੇ ਹੋਰ ਜ਼ਰੂਰੀ ਸਮਾਨ ਦੀ ਪੂਰਤੀ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ। ਪਰ ਨਾਲ ਹੀ ਪ੍ਰਾਈਵੇਟ ਸੰਸਥਾਵਾਂ ਅਤੇ ਵਿੱਦਿਅਕ ਕਮੇਟੀਆਂ ਨੂੰ ਸਿਆਸੀ ਅਤੇ ਰਾਜਨੀਤਿਕ ਭਾਈਵਾਲੀ ਨਾਲ ਅੰਗਰੇਜ਼ੀ ਮਾਧਿਅਮ ਵਾਲੇ ਪਬਲਿਕ ਸਕੂਲ, ਮੈਡੀਕਲ ਅਤੇ ਇੰਜੀਨੀਅਰਿੰਗ ਕਾਲਜ ਖੋਲ੍ਹਣ ਲਈ ਸਹੂਲਤਾਂ ਦੇਣ ਲਈ ਉਤਸ਼ਾਹਿਤ ਕਰਨਾ ਸ਼ੁਰੂ ਕਰ ਦਿੱਤਾ। ਇਸੇ ਕੰਮ ਲਈ ਉਹਨਾਂ ਨੂੰ ਸਸਤੇ ਭਾਅ ਜ਼ਮੀਨਾਂ ਦਿੱਤੀਆਂ ਗਈਆਂ, ਹੋਰ ਸਹੂਲਤਾਂ ਵੀ ਦਿੱਤੀਆਂ ਗਈਆਂ। ਸਰਕਾਰੀ ਨੀਤੀ ਕੀ ਹੈਗੀ ਆ ਵਿੱਦਿਆ ਦੇ ਵਪਾਰੀਕਰਨ ਦੇ ਪ੍ਰਤੀ? ਅੱਜ ਦੀ ਕੇਂਦਰੀ ਸਰਕਾਰ ਅਤੇ ਪ੍ਰਦੇਸ਼ਕ ਸਰਕਾਰਾਂ ਦੇਸ਼ ਵਿੱਚ ਬੱਚਿਆਂ ਅਤੇ ਨੌਜਵਾਨਾਂ ਨੂੰ ਵਿੱਦਿਆ ਦੇਣ ਦੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਪਾਸਾ ਵੱਟ ਰਹੀਆਂ ਹਨ। ਬੇਸ਼ੱਕ ਅੱਜ ਬੱਚਿਆਂ ਲਈ ਵਿੱਦਿਆ ਦੀ ਪ੍ਰਾਪਤੀ ਨੂੰ ਸੰਵਿਧਾਨਿਕ ਅਧਿਕਾਰ ਬਣਾ ਦਿੱਤਾ ਗਿਆ ਹੈ, ਪਰ ਇਸ ਦੇ ਲਈ ਸਰਕਾਰ ਦੇ ਆਪਣੇ ਪ੍ਰਬੰਧ ਬੜੇ ਗੈਰ ਜ਼ਿੰਮੇਵਾਰ ਹਨ। ਸਰਕਾਰ ਜਿਹੜੀ ਹੈਗੀ ਆ, ਉਹ ਪ੍ਰਾਈਵੇਟ ਨਿਵੇਸ਼ਕਾਂ ਨੂੰ ਵਿੱਦਿਆ ਖੇਤਰ ਵਿੱਚ ਪ੍ਰਵੇਸ਼ ਕਰਨ ਦੀ ਖੁੱਲ੍ਹ ਦੇ ਰਹੀ ਆ। ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹਣ, ਵਿਦੇਸ਼ੀ ਯੂਨੀਵਰਸਿਟੀਆਂ ਨੂੰ ਦੇਸ਼ ਵਿੱਚ ਪ੍ਰਵੇਸ਼ ਕਰਨ ਦੀ ਖੁੱਲ੍ਹ ਦੇ ਕੇ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਦੇ ਨਾਲ ਨਹੀਂ ਨਿਭਾ ਰਹੀ, ਕਿਉਂਕਿ ਗਰੀਬ ਤਬਕੇ ਦੇ ਬੱਚੇ, ਪਛੜੀਆਂ ਸ਼੍ਰੇਣੀਆਂ, ਕਬੀਲਿਆਂ ਅਤੇ ਅਨੁਸੂਚਿਤ ਜਾਤੀ ਬੱਚੇ ਅਤੇ ਨੌਜਵਾਨ ਜਿਹੜੇ ਆ, ਉਹ ਪ੍ਰਾਈਵੇਟ ਵਿੱਦਿਅਕ ਅਦਾਰਿਆਂ ਦੀਆਂ ਭਾਰੀ ਫੀਸਾਂ, ਫੰਡ, ਦਾਨਾਂ ਦੇ ਰੂਪ ਵਿੱਚ ਲਈਆਂ ਜਾਂਦੀਆਂ ਮੋਟੀਆਂ ਰਕਮਾਂ ਨੂੰ ਦੇ ਬੋਝ ਨੂੰ ਨਹੀਂ ਚੁੱਕ ਸਕਦੇ। ਪਿੱਛੇ ਜਿਹੇ ਸੁਪਰੀਮ ਕੋਰਟ ਨੇ ਸਰਕਾਰ ਨੂੰ ਨਾ ਪ੍ਰਾਈਵੇਟ ਅਦਾਰਿਆਂ ਦੇ ਪ੍ਰਬੰਧ ਨੂੰ ਸੁਧਾਰਨ ਦਾ ਹੁਕਮ ਕੀਤਾ ਸੀਗਾ, ਜਿਨ੍ਹਾਂ ਨੇ ਵਿੱਦਿਅਕ ਅਦਾਰੇ ਖੋਲ੍ਹਣ ਲਈ ਸਰਕਾਰ ਤੋਂ ਸਸਤੇ ਮੁੱਲ ਉੱਤੇ ਜ਼ਮੀਨਾਂ ਇਸ ਸ਼ਰਤ 'ਤੇ ਪ੍ਰਾਪਤ ਕੀਤੀਆਂ ਕਿ ਉਹ ਆਪਣੇ ਸਕੂਲਾਂ, ਕਾਲਜਾਂ ਵਿੱਚ ਪੱਚੀ ਪ੍ਰਤੀਸ਼ਤ ਗਰੀਬ ਵਿਦਿਆਰਥੀਆਂ ਨੂੰ ਸਸਤੀ ਵਿੱਦਿਆ ਦੇਣਗੇ, ਪਰ ਹਕੀਕਤ ਵਿੱਚ ਅਜਿਹਾ ਨਹੀਂ ਹੈ। ਇਸ ਲਈ ਸੁਪਰੀਮ ਕੋਰਟ ਨੇ ਸਰਕਾਰ ਨੂੰ ਉਹਨਾਂ ਦੇ ਹਿਸਾਬ ਕਿਤਾਬ ਅਤੇ ਮੁਨਾਫੇ, ਮਤਲਬ ਉਹਨਾਂ ਦੇ ਲਾਭ ਉੱਤੇ ਨਜ਼ਰ ਰੱਖਣ ਲਈ ਕਿਹਾ ਹੈ। ਅਜਿਹੀ ਸਥਿਤੀ ਨੂੰ ਦੇਖ ਕੇ ਦੇਸ਼ ਦੇ ਬਹੁਤ ਸਾਰੇ ਬੁੱਧੀਜੀਵੀ ਅਤੇ ਸਿੱਖਿਆ ਸ਼ਾਸਤਰੀ ਵਿੱਦਿਆ ਦੇ ਵਪਾਰੀਕਰਨ ਉੱਤੇ ਪੂਰਨ ਤੌਰ 'ਤੇ ਪਾਬੰਦੀ ਲਗਾਉਣ ਦੀ ਮੰਗ ਕਰਦੇ ਹੋਏ ਇੱਕ ਅੰਦੋਲਨ ਚਲਾ ਰਹੇ ਹਨ। ਉਹਨਾਂ ਦਾ ਕਹਿਣਾ ਹੈ ਕਿ ਵਿੱਦਿਅਕ ਖੇਤਰ ਵਿੱਚ ਨਿੱਜੀ ਖੇਤਰ ਦੀ ਦਖਲਅੰਦਾਜ਼ੀ ਪੈਸਾ ਕਮਾਉਣ ਲਈ ਨਹੀਂ ਹੋਣੀ ਚਾਹੀਦੀ।
ਨਾ ਹੀ ਨਿੱਜੀ ਖੇਤਰ ਨੂੰ ਹੀ ਹਰ ਸਮੱਸਿਆ ਦਾ ਹੱਲ ਕਰਨ ਵਾਲਾ ਸਮਝਣਾ ਚਾਹੀਦਾ ਹੈ। ਨਿੱਜੀ ਖੇਤਰ ਜਿਹੜਾ ਹੈਗਾ, ਉਹ ਵਿੱਦਿਆ ਨੂੰ ਕੇਵਲ ਨੌਕਰੀ ਅਤੇ ਕਾਰਪੋਰੇਟ ਸੈਕਟਰ ਜੋਗੀ ਹੀ ਬਣਾ ਰਿਹਾ ਹੈ, ਜਿਸ ਕਰਕੇ ਸਾਹਿਤ, ਕਲਾ, ਫਿਲੋਸਫੀ, ਮਾਤ ਭਾਸ਼ਾ, ਧਾਰਮਿਕ ਅਤੇ ਨੈਤਿਕ ਵਿੱਦਿਆ ਅਤੇ ਸਮਾਜ ਸ਼ਾਸਤਰ ਜਿਹੜੇ ਹੈਗੇ ਆ, ਅਣਗੌਲੇ ਰਹਿ ਗਏ ਹਨ। ਵਿੱਦਿਅਕ ਮਾਹਿਰਾਂ ਦਾ ਕਹਿਣਾ ਹੈ ਕਿ ਵਪਾਰੀਕਰਨ ਦੇ ਨਾਲ ਅਧਿਆਪਕਾਂ ਦਾ ਸ਼ੋਸ਼ਣ ਵਧੇਗਾ ਅਤੇ ਉਹਨਾਂ ਦੀ ਪੜ੍ਹਾਉਣ ਦੀ ਰੁਚੀ ਘਟੇਗੀ। ਇਹਦੇ ਫਲਸਰੂਪ ਕੀ ਹੈ? ਵਿੱਦਿਅਕ ਮਿਆਰ ਡਿੱਗੇਗਾ। ਵਿੱਦਿਆ ਦਾ ਵਿਕਾਸ ਜਿਹੜਾ ਹੈਗਾ, ਉਹ ਇੱਕ ਪਾਸੜ ਨਹੀਂ, ਸਗੋਂ ਸਮੱਗਰਤਾ ਵਾਲਾ ਹੋਣਾ ਚਾਹੀਦਾ ਹੈ। ਇਸ ਨਾਲ ਬੱਚਿਆਂ ਅਤੇ ਨੌਜਵਾਨਾਂ ਦਾ ਬਹੁਪੱਖੀ ਵਿਕਾਸ ਯਕੀਨੀ ਹੈ। ਇਸ ਕਰਕੇ ਵਿੱਦਿਆ ਦਾ ਵਪਾਰੀਕਰਨ ਰੋਕਣਾ ਚਾਹੀਦਾ ਹੈ। ਇਸ ਨੂੰ ਨਿੱਜੀ ਮੁਨਾਫੇ ਲਈ ਵਰਤਣ ਦੀ ਥਾਂ ਮਨੁੱਖੀ ਭਲਾਈ ਦੇ ਲਈ, ਉਹਦੇ ਲਾਭ ਅਤੇ ਵਿਕਾਸ ਲਈ ਵਰਤਣ ਦੀ ਜ਼ਰੂਰਤ ਹੈਗੀ ਆ। ਕਿਉਂਕਿ ਵਿੱਦਿਆ ਕੀ ਹੈਗੀ ਆ ਕਿ ਵਿੱਦਿਆ ਅੱਜ ਕੱਲ੍ਹ ਜਿਹੜੀ ਹੈਗੀ ਆ, ਉਹ ਮੰਡੀ ਦੀ ਚੀਜ਼ ਬਣਦੀ ਜਾ ਰਹੀ ਹੈ, ਕਿ ਮੰਡੀ ਦੇ ਵਿੱਚ ਜਿੱਦਾਂ ਅਸੀਂ ਹੋਰ ਸਮਾਨ ਖਰੀਦਦੇ ਹਾਂ, ਵੇਚਦੇ ਹਾਂ, ਉਸੇ ਤਰ੍ਹਾਂ ਵਿੱਦਿਆ ਪੜ੍ਹਾਈ ਜਿਹੜੀ ਹੈਗੀ ਆ, ਮੰਡੀ ਦੇ ਵਿੱਚ ਵਿਕਣੀ ਸ਼ੁਰੂ ਹੋ ਗਈ ਹੈ ਕਿਸਮ ਦੇ ਨਾਲ। ਇਹਨੂੰ ਵਪਾਰ ਅਤੇ ਮੁਨਾਫਾ ਕਮਾਉਣ ਦਾ ਸਾਧਨ ਸਮਝਿਆ ਜਾਣ ਲੱਗਾ ਆ। ਜਿੱਦਾਂ ਅਸੀਂ ਹੋਰ ਚੀਜ਼ਾਂ ਵੇਚਦੇ ਹਾਂ, ਉਹਦੇ ਵਿੱਚੋਂ ਲਾਭ ਉਠਾਉਂਦੇ ਹਾਂ, ਇਸੇ ਤਰ੍ਹਾਂ ਵਿੱਦਿਆ ਨੂੰ ਵੇਚ ਕੇ ਲਾਭ ਉਠਾਉਣ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਆ। ਅੱਜ ਦੇ ਜਿਹੜੇ ਸਕੂਲ, ਕਾਲਜ, ਯੂਨੀਵਰਸਿਟੀਆਂ, ਇਹ ਵਿੱਦਿਆ ਨੂੰ ਇੱਕ ਵਸਤੂ ਦੇ ਵਾਂਗ ਵੇਚ ਰਹੀਆਂ ਆ ਅਤੇ ਖਰੀਦਦੇ ਕੌਣ ਹਨ? ਅਸੀਂ ਇਸ ਲਈ ਖਰੀਦਦੇ ਹਾਂ ਤਾਂ ਜੋ ਕਿ ਅਸੀਂ ਵਧੀਆ ਨੌਕਰੀ ਕਰ ਸਕੀਏ ਅਤੇ ਆਪਣੇ ਭਵਿੱਖ ਦੀ ਆਰਥਿਕ ਸੁਰੱਖਿਆ ਕਰ ਸਕੀਏ। ਜਦ ਕਿ ਵਿੱਦਿਆ ਕੀ ਹੈ? ਇਹ ਵੇਚੀ ਜਾਣ ਵਾਲੀ ਚੀਜ਼, ਇਹਨੂੰ ਕੇਵਲ ਨੌਕਰੀ 'ਤੇ ਆਧਾਰਿਤ ਸਮਝਣਾ ਚਾਹੀਦਾ ਆ। ਹੈ ਵਿੱਦਿਆ ਮਨੁੱਖ ਦਾ ਮਾਨਸਿਕ, ਆਤਮਿਕ, ਨੈਤਿਕ ਅਤੇ ਸਮਾਜਿਕ ਵਿਕਾਸ ਕਰਨ ਵਾਲੀ ਚੀਜ਼ ਹੈ। ਇਹਦੇ ਬਾਰੇ ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਕਦੇ ਹੁੰਦਾ ਸੀ ਜਦੋਂ ਵਿੱਦਿਆ ਦੇਣ ਨੂੰ ਇੱਕ ਪਰਉਪਕਾਰ ਸਮਝਿਆ ਜਾਂਦਾ ਸੀਗਾ ਅਤੇ ਵਿੱਦਿਆ ਦਾਤਾ ਨੂੰ ਗੁਰੂ ਵਰਗੇ ਪਵਿੱਤਰ ਸ਼ਬਦ ਦੇ ਨਾਲ ਨਿਵਾਜਿਆ ਅਤੇ ਪੂਜਣ ਯੋਗ ਮੰਨਿਆ ਜਾਂਦਾ ਸੀ, ਪਰ ਅੱਜ ਵਿੱਦਿਆ ਪਰਉਪਕਾਰ ਨਹੀਂ ਰਹੀ, ਸਗੋਂ ਮੰਡੀ 'ਤੇ ਮੁਨਾਫਾ ਕਮਾਉਣ ਵਾਲੀ ਵਸਤੂ ਬਣ ਚੁੱਕੀ ਹੈ। ਵਿੱਦਿਅਕ ਵਪਾਰੀਕਰਨ ਦਾ ਆਰੰਭ ਅੱਧੀ ਕੁ ਸਦੀ ਪਹਿਲਾਂ ਸਾਡੇ ਜਿੰਨੇ ਸਰਕਾਰੀ ਸਕੂਲ ਸੀਗੇ, ਕਾਲਜ ਸੀਗੇ, ਉਹ ਤੋਂ ਇਲਾਵਾ ਕੁਝ ਸਮਾਜ ਸੇਵੀ ਸੰਸਥਾਵਾਂ ਸੀਗੀਆਂ, ਜਿਨ੍ਹਾਂ ਨੇ ਵਿੱਦਿਅਕ ਸੰਸਥਾਵਾਂ ਦੁਆਰਾ ਸਥਾਪਿਤ ਪ੍ਰਾਈਵੇਟ ਸਕੂਲਾਂ ਅਤੇ ਕਾਲਜਾਂ ਵਿੱਚ ਵਿੱਦਿਆ ਦੇ ਪ੍ਰਸਾਰ ਵਿੱਚ ਸਾਰਥਕ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ। ਸਾਡੀ ਕੇਂਦਰੀ ਸਰਕਾਰ, ਪ੍ਰਬੰਧਕ ਸਰਕਾਰਾਂ, ਯੂਨੀਵਰਸਿਟੀ ਗ੍ਰਾਂਟ ਕਮਿਸ਼ਨ, ਇਹ ਸੰਸਥਾਵਾਂ ਜਿਹੜੀਆਂ ਸੀਗੀਆਂ, ਉਹ ਉਹਨਾਂ ਨੂੰ ਆਰਥਿਕ ਸਹਾਇਤਾ ਦੇਣ ਦੇ ਲਈ ਗ੍ਰਾਂਟਾਂ ਜਾਰੀ ਕਰਦੀਆਂ ਸੀਗੀਆਂ ਅਤੇ ਉਹਨਾਂ ਦੇ ਵਿੱਦਿਅਕ ਮਿਆਰਾਂ ਨੂੰ ਆਪਣੀ ਨਜ਼ਰ ਹੇਠ ਰੱਖਦੀਆਂ ਸੀਗੀਆਂ। ਉਹਨਾਂ ਦਾ ਉਹਨਾਂ ਦੇ ਅਧਿਆਪਕਾਂ, ਵਿਦਿਆਰਥੀਆਂ, ਨਾਨ ਟੀਚਿੰਗ ਸਟਾਫ ਦੇ ਹਿੱਤਾਂ ਦੀ ਰਾਖੀ ਦੇ ਲਈ ਵੀ ਦਿਸ਼ਾ ਨਿਰਦੇਸ਼ ਜਾਰੀ ਕਰਦੀ। ਉਸ ਸਮੇਂ ਜਦੋਂ ਕੋਈ ਬੱਚਾ ਕਿਸੇ ਵਿਸ਼ੇ ਵਿੱਚ ਕਮਜ਼ੋਰ ਹੁੰਦਾ ਸੀਗਾ ਤਾਂ ਉਹਨੂੰ ਟਿਊਸ਼ਨ ਦੀ ਸਹਾਇਤਾ ਦਿੱਤੀ ਜਾਂਦੀ ਸੀਗੀ। ਪਰ ਅੱਜ ਕੀ ਆ, ਅੰਗਰੇਜ਼ੀ ਵਿੱਦਿਆ ਪ੍ਰਣਾਲੀ ਜਿਹੜੀ ਅੱਜ ਤੱਕ ਸਿਰ ਉੱਤੇ ਸਵਾਰ ਹੈ, ਇਹਨੇ ਵਿੱਦਿਆ ਨੂੰ ਨੌਕਰੀ ਨਾਲ ਜੋੜ ਦਿੱਤਾ ਆ ਅਤੇ ਨਾਲ ਹੀ ਅੰਗਰੇਜ਼ੀ ਦੀ ਪੜ੍ਹਾਈ ਨੂੰ ਲਾਜ਼ਮੀ ਬਣਾ ਦਿੱਤਾ ਆ।
ਹਰ ਕੋਈ ਅੰਗਰੇਜ਼ੀ ਜਾਂ ਹਿਸਾਬ ਅਤੇ ਸਾਇੰਸ ਦੇ ਵਿਸ਼ੇ ਪੜ੍ਹ ਕੇ ਕਿਸੇ ਛੋਟੇ-ਮੋਟੇ ਦਫ਼ਤਰੀ ਕੰਮ ਦੀ ਸਿਖਲਾਈ ਪ੍ਰਾਪਤ ਕਰਕੇ ਨੌਕਰੀ ਪ੍ਰਾਪਤ ਕਰਨ ਦੀ ਦੌੜ ਵਿੱਚ ਸ਼ਾਮਲ ਹੋਣ ਲੱਗਾ ਆ। ਇਸ ਦੇ ਨਾਲ ਹੀ ਪੜ੍ਹਾਈ ਵਿੱਚ ਕਮਜ਼ੋਰ ਜਾਂ ਫੇਲ ਹੋਏ ਅਤੇ ਅੰਗਰੇਜ਼ੀ ਭਾਸ਼ਾ ਨਾ ਜਾਣਨ ਵਾਲੇ ਨੌਜਵਾਨਾਂ ਨੂੰ ਆਪਣਾ ਭਵਿੱਖ ਧੁੰਦਲਾ ਜਾਪਣ ਲੱਗਾ ਆ। ਇਸ ਸਥਿਤੀ ਨੂੰ ਦੇਖ ਕੇ ਕੁਝ ਉੱਦਮੀਆਂ ਨੇ ਪੈਸਾ ਕਮਾਉਣ ਦੀ ਭਾਵਨਾ ਤੋਂ ਪ੍ਰੇਰਿਤ ਹੋ ਕੇ ਪ੍ਰਾਈਵੇਟ ਸਕੂਲ, ਕਾਲਜ ਖੋਲ੍ਹ ਕੇ ਫੇਲਾਂ ਨੂੰ ਪਾਸ ਕਰਾਉਣ ਅਤੇ ਨੌਜਵਾਨਾਂ ਨੂੰ ਅੰਗਰੇਜ਼ੀ ਸਿੱਖਿਆ ਦਾ ਝਾਂਸਾ ਦੇ ਕੇ ਆਪਣੇ ਵੱਲ ਖਿੱਚਣਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਤੋਂ ਮੋਟੀਆਂ ਰਕਮਾਂ ਵਸੂਲ ਕੀਤੀਆਂ ਜਾਣ ਲੱਗੀਆਂ। ਇਸ ਤੋਂ ਇਲਾਵਾ ਸਾਡੀ ਗੁਲਾਮ ਜ਼ਹਿਨੀਅਤ ਨੇ ਅੰਗਰੇਜ਼ੀ ਭਾਸ਼ਾ ਅਤੇ ਰਹਿਣੀ ਬਹਿਣੀ ਦੀ ਖਿੱਚ ਦਾ ਫਾਇਦਾ ਉਠਾ ਕੇ ਛੋਟੇ ਛੋਟੇ ਬੱਚਿਆਂ ਨੂੰ ਅੰਗਰੇਜ਼ੀ ਸਿਖਾਉਣ ਦੇ ਸਬਜ਼ ਬਾਗ ਦਿਖਾਉਣੇ ਸ਼ੁਰੂ ਕਰ ਦਿੱਤੇ। ਨਰਸਰੀ ਅਤੇ ਪ੍ਰਾਇਮਰੀ ਸਕੂਲ ਗਲੀ ਗਲੀ ਦੇ ਵਿੱਚ ਖੁੱਲ੍ਹ ਗਏ ਆ। ਹੌਲੀ ਹੌਲੀ ਅੰਗਰੇਜ਼ੀ ਮਾਧਿਅਮ ਵਾਲੇ ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆ ਅਤੇ ਪਬਲਿਕ ਹਾਈ ਸਕੂਲਾਂ, ਸੈਕੰਡਰੀ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦਾ ਰੂਪ ਧਾਰਨ ਕਰ ਲਿਆ ਹੈ। ਆਪਣੇ ਨਾਮ ਦੀ ਪੈਠ ਬਣਨ ਦੇ ਕਾਰਨ ਇਹਨਾਂ ਸਕੂਲਾਂ ਨੇ ਚੁਣ ਚੁਣ ਕੇ ਬੱਚੇ ਦਾਖਲ ਕਰਨੇ ਸ਼ੁਰੂ ਕਰ ਦਿੱਤੇ ਆ ਅਤੇ ਦਾਖਲੇ ਲਈ ਤਰਲੋ ਮੱਛੀ ਹੋ ਰਹੇ ਬੱਚਿਆਂ ਦੇ ਮਾਪਿਆਂ ਨੂੰ ਮਨ ਮਾਨੇ ਦਾਨ, ਫੰਡ ਅਤੇ ਮੋਟੀਆਂ ਫੀਸਾਂ ਬਟੋਰਨ ਲੱਗੇ। ਇਹਦੇ ਨਾਲ ਹੀ ਮੈਡੀਕਲ ਅਤੇ ਇੰਜੀਨੀਅਰਿੰਗ ਕਾਲਜਾਂ ਵਿੱਚ ਦਾਖਲੇ ਦੇ ਲਈ ਯੂਨੀਵਰਸਿਟੀਆਂ, ਪ੍ਰਦੇਸ਼ਕ ਸਕੂਲ ਬੋਰਡ, ਕੇਂਦਰੀ ਸਕੂਲ ਬੋਰਡਾਂ ਦੁਆਰਾ ਮੁਕਾਬਲੇ ਦੀਆਂ ਪ੍ਰੀਖਿਆਵਾਂ ਸ਼ੁਰੂ ਕੀਤੀਆਂ ਗਈਆਂ ਹੈਗੀਆਂ ਆ। ਇਸ ਤੋਂ ਇਲਾਵਾ ਜਿਹੜਾ ਹੈਗਾ ਆ ਕਿ ਪੜ੍ਹਾਉਣ ਦੇ ਲਈ ਮਾਸਟਰ, ਪ੍ਰੋਫੈਸਰ, ਟਿਊਸ਼ਨਾਂ, ਟੈਸਟਾਂ ਦੀਆਂ ਭਾਰੀ ਰਕਮਾਂ ਲੈ ਕੇ ਚੋਰੀ ਛਿਪੇ ਮੋਟੀਆਂ ਕਮਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਹਨ। ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ। Thank you so much for coming and messaging. Waheguru ji ਚੜ੍ਹਦੀ ਕਲਾ ਬਖਸ਼ਣ। ਠੀਕ ਹੈ, ਸਮਾਂ ਪਾ ਕੇ ਭਿੰਨ ਭਿੰਨ ਥਾਵਾਂ ਉੱਤੇ ਇਹਨਾਂ ਦੀ ਜਾਣਕਾਰੀ ਲਈ ਸੰਸਥਾਵਾਂ ਖੁੱਲ੍ਹ ਗਈਆਂ ਆ। ਇਸ ਤੋਂ ਇਲਾਵਾ ਕੁਝ ਉੱਦਮੀਆਂ ਦੇ ਵਿਅਕਤੀਗਤ ਯਤਨਾਂ ਦੇ ਨਾਲ ਇਹ ਜਿਹੜਾ ਵਿੱਦਿਆ ਦਾ ਵਪਾਰੀਕਰਨ ਆ, ਹੋਰ ਜ਼ਿਆਦਾ ਵੱਧ ਰਿਹਾ ਆ। ਕਹਿੰਦੇ ਪਿਛਲੇ ਵੀਹ ਕੁ ਸਾਲਾਂ ਤੋਂ ਸ਼ੁਰੂ ਹੋਏ ਵਿਸ਼ਵੀਕਰਨ ਦੇ ਦੌਰ ਵਿੱਚ ਸਾਡੀਆਂ ਸਰਕਾਰਾਂ ਨੇ ਬੱਚਿਆਂ ਅਤੇ ਨੌਜਵਾਨਾਂ ਨੂੰ ਵਿੱਦਿਆ ਦੀ ਜਿਹੜੀ ਦੇਣ ਦੀ ਜ਼ਿੰਮੇਵਾਰੀ ਸੀਗੀ, ਉਦੋਂ ਮੂੰਹ ਮੋੜ ਲਿਆ ਆ, ਉਹ ਤੋਂ ਕਿਨਾਰਾ ਕਰ ਲਿਆ ਆ, ਜਿਹਦੇ ਕਾਰਨ ਸਕੂਲਾਂ, ਕਾਲਜਾਂ ਨੂੰ ਦਿੱਤੀਆਂ ਜਾਣ ਵਾਲੀਆਂ ਜਿਹੜੀਆਂ ਗ੍ਰਾਂਟਾਂ ਆ, ਉਹ ਬੰਦ ਕਰ ਦਿੱਤੀਆਂ ਗਈਆਂ ਆ ਅਤੇ ਜਿਹੜੀਆਂ ਰਿਟਾਇਰਮੈਂਟ ਹੋ ਜਾਂਦੇ ਆ, ਉਹਨਾਂ ਦੀ ਜਗ੍ਹਾ 'ਤੇ ਜਿਹੜੀਆਂ ਖਾਲੀ ਪਈਆਂ ਅਸਾਮੀਆਂ ਆ, ਉਹਨਾਂ ਨੂੰ ਭਰਨ ਦੇ ਲਈ ਵੀ ਪਾਬੰਦੀ ਲੱਗ ਗਈ ਹੈਗੀ ਆ। ਇਸ ਤੋਂ ਇਲਾਵਾ ਸਰਕਾਰਾਂ ਨੇ ਸਕੂਲ ਦੀਆਂ ਇਮਾਰਤਾਂ, ਫਰਨੀਚਰ, ਉੱਥੇ ਦੀਆਂ ਪ੍ਰਯੋਗਸ਼ਾਲਾਵਾਂ ਅਤੇ ਹੋਰ ਜ਼ਰੂਰੀ ਸਮਾਨ ਦੀ ਪੂਰਤੀ ਵੱਲ ਧਿਆਨ ਦੇਣਾ ਬੰਦ ਕਰ ਦਿੱਤਾ ਹੈ ਅਤੇ ਜਿਹੜੇ ਰਾਜਨੀਤਿਕ ਪ੍ਰਾਈਵੇਟ ਸੰਸਥਾਵਾਂ ਆ, ਉਹਨਾਂ ਨੇ ਵਿੱਦਿਅਕ ਕਮੇਟੀਆਂ ਨੂੰ ਸਿਆਸੀ ਅਤੇ ਰਾਜਨੀਤਿਕ ਭਾਈਵਾਲੀ ਦੇ ਵਿੱਚ ਸ਼ਾਮਲ ਕਰ ਲਿਆ ਹੈ ਅਤੇ ਅੰਗਰੇਜ਼ੀ ਮਾਧਿਅਮ ਵਾਲੇ ਸਕੂਲ, ਜਿਹੜੇ ਪਬਲਿਕ ਸਕੂਲ ਆ, ਮੈਡੀਕਲ ਅਤੇ ਇੰਜੀਨੀਅਰਿੰਗ ਕਾਲਜ ਖੋਲ੍ਹਣ ਦੀਆਂ ਸਹੂਲਤਾਂ ਲੈਣ ਲਈ ਉਹਨਾਂ ਨੂੰ ਉਤਸ਼ਾਹ ਦੇਣਾ ਸ਼ੁਰੂ ਕਰ ਦਿੱਤਾ ਹੈ ਪ੍ਰਾਈਵੇਟ ਸਕੂਲਾਂ ਨੂੰ। ਇਸ ਕੰਮ ਲਈ ਉਹਨਾਂ ਨੂੰ ਸਸਤੇ ਭਾਅ 'ਤੇ ਜ਼ਮੀਨਾਂ ਦਿੱਤੀਆਂ ਗਈਆਂ ਆ ਅਤੇ ਹੋਰ ਸਹੂਲਤਾਂ ਵੀ ਪ੍ਰਦਾਨ ਕੀਤੀਆਂ ਗਈਆਂ ਹਨ। ਸਰਕਾਰੀ ਨੀਤੀ ਕੀ ਹੈ? ਅੱਜ ਦੀ ਕੇਂਦਰੀ ਸਰਕਾਰ ਅਤੇ ਪ੍ਰਦੇਸ਼ਕ ਸਰਕਾਰਾਂ ਜਿਹੜੀਆਂ ਹੈਗੀਆਂ, ਉਹ ਦੇਸ਼ ਵਿੱਚ ਬੱਚਿਆਂ ਅਤੇ ਨੌਜਵਾਨਾਂ ਨੂੰ ਵਿੱਦਿਆ ਦੇਣ ਦੀ ਜ਼ਿੰਮੇਵਾਰੀ ਤੋਂ ਪਾਸਾ ਵੱਟ ਰਹੀਆਂ ਆ। ਬੇਸ਼ੱਕ ਅੱਜ ਬੱਚਿਆਂ ਲਈ ਵਿੱਦਿਆ ਦੀ ਪ੍ਰਾਪਤੀ ਨੂੰ ਸੰਵਿਧਾਨਿਕ ਅਧਿਕਾਰ ਬਣਾ ਦਿੱਤਾ ਗਿਆ ਹੈ, ਪਰ ਇਸ ਲਈ ਸਰਕਾਰ ਦੇ ਆਪਣੇ ਪ੍ਰਬੰਧ ਜਿਹੜੇ ਆ, ਉਹ ਗੈਰ ਜ਼ਿੰਮੇਵਾਰ ਆ।
ਸਰਕਾਰ ਪ੍ਰਾਈਵੇਟ ਨਿਵੇਸ਼ਕਾਂ ਨੂੰ ਵਿੱਦਿਆ ਖੇਤਰ ਵਿੱਚ ਨਿਵੇਸ਼ ਕਰਨ ਦੀ ਖੁੱਲ੍ਹ ਦਿੰਦੀ ਆ, ਪ੍ਰਾਈਵੇਟ ਯੂਨੀਵਰਸਿਟੀਆਂ ਖੋਲ੍ਹਣ ਦੀ, ਪ੍ਰਾਈ ਵਿਦੇਸ਼ੀ ਯੂਨੀਵਰਸਿਟੀਆਂ ਨੂੰ ਆਪਣੇ ਦੇਸ਼ ਵਿੱਚ ਪ੍ਰਵੇਸ਼ ਕਰਨ ਦੀ ਜ਼ਿੰਮੇਵਾਰੀ ਦਿੱਤੀ ਹੈਗੀ ਆ। ਵਿੱਦਿਅਕ ਅਦਾਰਿਆਂ 'ਤੇ ਭਾਰੀਆਂ ਫੀਸਾਂ, ਫੰਡਾਂ ਅਤੇ ਦਾਨਾਂ ਦੇ ਰੂਪ ਵਿੱਚ ਮੋਟੀਆਂ ਰਕਮਾਂ ਵਸੂਲ ਕੀਤੀਆਂ ਜਾ ਰਹੀਆਂ ਆ। ਪਿੱਛੇ ਜਿਹੇ ਸੁਪਰੀਮ ਕੋਰਟ ਨੇ ਸਰਕਾਰ ਨੂੰ ਉਹਨਾਂ ਪ੍ਰਾਈਵੇਟ ਅਦਾਰਿਆਂ ਦੇ ਪ੍ਰਬੰਧ ਨੂੰ ਸੁਧਾਰਨ ਦਾ ਹੁਕਮ ਦਿੱਤਾ ਸੀ, ਜਿਨ੍ਹਾਂ ਨੇ ਵਿੱਦਿਅਕ ਅਦਾਰੇ ਖੋਲ੍ਹਣ ਲਈ ਸਰਕਾਰ ਤੋਂ ਸਸਤੇ ਮੁੱਲਾਂ 'ਤੇ ਜ਼ਮੀਨਾਂ ਲਈਆਂ ਆ। ਉਹ ਆਪਣੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਪੱਚੀ ਪ੍ਰਤੀਸ਼ਤ ਗਰੀਬ ਵਿਦਿਆਰਥੀਆਂ ਨੂੰ ਸਸਤੀ ਵਿੱਦਿਆ ਦੇਣਗੇ, ਪਰ ਅਸਲੀਅਤ ਵਿੱਚ ਅਜਿਹਾ ਨਹੀਂ ਹੈ, ਜਿਸ ਕਰਕੇ ਸੁਪਰੀਮ ਕੋਰਟ ਨੇ ਸਰਕਾਰ ਨੂੰ ਉਹਨਾਂ ਦੇ ਹਿਸਾਬ ਕਿਤਾਬ ਉੱਤੇ ਨਜ਼ਰ ਰੱਖਣ ਦੇ ਲਈ ਕਹਿ ਦਿੱਤਾ ਆ। ਸਥਿਤੀ ਕੀ ਹੈ? ਅਜਿਹੀ ਸਥਿਤੀ ਨੂੰ ਦੇਖ ਕੇ ਬਹੁਤ ਸਾਰੇ ਬੁੱਧੀਜੀਵੀ ਅਤੇ ਸਿੱਖਿਅਕ ਸ਼ਾਸਤਰੀ ਵਿੱਦਿਆ ਦੇ ਵਪਾਰੀਕਰਨ ਦੀ ਪਾਬੰਦੀ ਲਗਾਉਣ ਦੀ ਮੰਗ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਵਿੱਦਿਅਕ ਖੇਤਰ ਵਿੱਚ ਨਿੱਜੀ ਖੇਤਰ ਦੀ ਦਖਲ ਅੰਦਾਜ਼ੀ ਪੈਸਾ ਕਮਾਉਣ ਲਈ ਨਹੀਂ ਹੋਣੀ ਚਾਹੀਦੀ ਅਤੇ ਨਾ ਹੀ ਨਿੱਜੀ ਖੇਤਰ ਨੂੰ ਹਰ ਸਮੱਸਿਆ ਦਾ ਹੱਲ ਕਰਨ ਵਾਲਾ ਸਮਝਣਾ ਚਾਹੀਦਾ ਹੈ। ਨਿੱਜੀ ਖੇਤਰ ਵਿੱਦਿਆ ਨੂੰ ਕੇਵਲ ਨੌਕਰੀ ਅਤੇ ਕਾਰਪੋਰੇਟ ਸੈਕਟਰ ਜੋਗੀ ਬਣਾ ਕੇ ਰੱਖ ਰਿਹਾ ਹੈ। ਇਸ ਕਾਰਨ ਸਾਹਿਤ, ਕਲਾ, ਫਿਲਾਸਫੀ, ਮਾਤ ਭਾਸ਼ਾ, ਧਾਰਮਿਕ ਅਤੇ ਨੈਤਿਕ ਵਿੱਦਿਆ ਅਤੇ ਸਮਾਜ ਸ਼ਾਸਤਰ ਵਰਗੇ ਵਿਸ਼ੇ ਅਣਗੌਲੇ ਰਹਿ ਗਏ ਆ। ਵਿੱਦਿਅਕ ਮਾਹਿਰਾਂ ਦਾ ਕਹਿਣਾ ਹੈ ਕਿ ਵਪਾਰੀਕਰਨ ਦੇ ਨਾਲ ਅਧਿਆਪਕਾਂ ਦਾ ਸ਼ੋਸ਼ਣ ਵਧੇਗਾ, ਉਹਨਾਂ ਦੀ ਪੜ੍ਹਾਉਣ ਦੀ ਰੁਚੀ ਘਟੇਗੀ, ਫਲਸਰੂਪ ਵਿੱਦਿਅਕ ਮਦਾਰ ਡਿੱਗੇਗਾ। ਵਿੱਦਿਆ ਦਾ ਵਾਲਾ ਹੋਣਾ ਚਾਹੀਦਾ ਹੈ। ਇਸ ਨਾਲ ਬੱਚਿਆਂ ਅਤੇ ਨੌਜਵਾਨਾਂ ਦਾ ਬਹੁਪੱਖੀ ਵਿਕਾਸ ਹੋ ਸਕੇ। ਵਿੱਦਿਆ ਦਾ ਵਪਾਰੀਕਰਨ ਰੋਕਣਾ ਚਾਹੀਦਾ ਹੈ। ਇਹਨੂੰ ਨਿੱਜੀ ਮੁਨਾਫੇ ਵੱਲ ਵਰਤਣ ਦੀ ਥਾਂ 'ਤੇ ਸਮੁੱਚੀ ਮਾਨਵਤਾ ਦੇ ਵਿਕਾਸ ਦੇ ਲਈ ਵਰਤਣਾ ਚਾਹੀਦਾ ਹੈ ਅਤੇ ਵਿੱਦਿਆ ਦੇ ਵਪਾਰੀਕਰਨ ਦੇ ਭਿਆਨਕ ਨਤੀਜੇ ਆਉਣ ਵਾਲੇ ਸਮਿਆਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਹਨ। ਧੰਨਵਾਦ ਜੀ।